ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਪਣਾ ਕੈਂਪ ਟੀਮ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ। ਅੱਜ ਅਸੀਂ ਖੜੇ ਹਾਂ ਜੀ ਪਿੰਡ ਬਾਗੂਗੱਟਾ ਵਿਖੇ, ਜਿੱਥੇ ਸਾਡੇ ਪਿੰਡ ਭੰਡਾਲ ਬੇਟ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸਰਦਾਰ ਗੁਰਨਾਮ ਸਿੰਘ ਜੀ ਭੰਡਾਲ, ਸਾਡਾ ਕਾਲਾ ਵੀਰ ਤੇ ਬੋਵੀ ਵੀਰ ਆਪਣਾ ਕਰਿਆਨਾ ਸਟੋਰ ਭੰਡਾਲ ਬੇਟ ਤੋਂ ਜੋ ਪਾਣੀ ਦੀ ਸੇਵਾ ਲੈ ਕੇ ਆਏ ਆ, ਕਿਉਂਕਿ ਜਿਹੜੇ ਅੱਜ ਲੋੜ ਏ ਇੱਥੇ, ਕਿਉਂਕਿ ਪਾਣੀ ਜਿਹੜਾ ਹੈਗਾ ਪੀਣ ਯੋਗ ਪਾਣੀ ਬਹੁਤ ਖਰਾਬ ਹੋ ਚੁੱਕਿਆ ਏ। ਬਾਕੀ ਜਿੰਨੀਆਂ ਵੀ ਸੇਵਾਵਾਂ, ਜਿੰਨੀਆਂ ਵੀ ਸੰਗਤਾਂ ਕੁਝ ਕਰਤਾਰਪੁਰ ਤੋਂ ਹੁਣ ਪਹੁੰਚ ਰਹੀਆਂ ਨੇ ਸਾਡੇ ਕੋਲ ਤੂੜੀ ਦੀ ਸੇਵਾ ਲੈ ਕੇ, ਕੁਝ ਵੀਰ ਹੁਸ਼ਿਆਰਪੁਰ ਤੋਂ ਆ ਰਹੇ ਨੇ। ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਕਿ ਇਸ ਸਮੇਂ ਜਿਹੜੀ ਹੈਗੀ ਆ, ਜਿੱਥੇ ਸਾਨੂੰ ਰਾਸ਼ਨ ਦੀ ਲੋੜ ਏ, ਉੱਥੇ ਜਿਹੜੇ ਸਾਡੇ ਅੱਗੇ ਸੁਲਤਾਨਪੁਰ ਹਲਕੇ ਦੇ ਵਿੱਚ ਬੰਨ੍ਹ ਟੁੱਟੇ ਨੇ, ਉੱਥੇ ਸਾਨੂੰ ਬੋਰਿਆਂ ਦੀ ਬਹੁਤ ਵੱਡੇ ਪੱਧਰ ਤੇ ਖਾਲੀ ਬੋਰਿਆਂ ਦੀ ਲੋੜ ਏ ਤੇ ਮਿੱਟੀ ਦੀਆਂ ਟਰਾਲੀਆਂ ਦੀ ਬਹੁਤ ਵੱਡੇ ਪੱਧਰ ਤੇ ਲੋੜ ਏ। ਤੇ ਗੁਰਦੁਆਰਾ ਆਹਲੀ ਕਲਾਂ ਵਿਖੇ ਜਿਹੜਾ ਹੈਗਾ ਵਾ, ਉਹ ਬੋਰੇ ਭਰੇ ਜਾ ਰਹੇ ਨੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਹਲੀ ਕਲਾਂ ਗੁਰਦੁਆਰਾ ਸਾਹਿਬ ਵਿਖੇ ਮਿੱਟੀ ਦੀ ਸੇਵਾ ਚੱਲ ਰਹੀ ਹੈ, ਬੋਰੇ ਭਰਨ ਦੀ ਸੇਵਾ ਚੱਲ ਰਹੀ ਹੈ। ਖਾਲੀ ਤੋੜਿਆਂ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਮਿੱਟੀ ਦੀ ਲੋੜ ਹੈ, ਉਹ ਲੈ ਕੇ ਪਹੁੰਚੋ। ਤੇ ਜਿਹੜੀਆਂ ਸੰਗਤਾਂ ਅੱਜ ਇੱਥੇ ਸੇਵਾ ਲੈ ਕੇ ਬਾਗੂ ਗੱਟਾ ਕੰਮੇਵਾਲ ਵਿਖੇ ਪਹੁੰਚੀਆਂ ਪਿੰਡ ਭੰਡਾਲ ਬੇਟ ਤੋਂ ਸਰਦਾਰ ਗੁਰਨਾਮ ਸਿੰਘ ਹੋਰਾਂ ਦੀ ਅਗਵਾਈ ਦੇ ਵਿੱਚ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।